ਸਾਡੇ ਸਟਾਫ ਦੇ ਵਿੱਚੋਂ ਕੋਈ ਵੀ ਬੰਦਾ ਤੁਹਾਨੂੰ ਗਲਤ ਗਾਈਡ ਕਰਕੇ ਤੁਹਾਨੂੰ ਇਸ ਦਫ਼ਤਰ ਦੇ ਵਿੱਚ ਨਹੀਂ ਬੁਲਾਊਗਾ। ਦੇਖੋ, ਜੇ ਸਾਡੀ ਇਸ ਗੱਲ ਤੋਂ ਤੁਸੀਂ ਸਹਿਮਤ ਹੋ ਵੀ ਗੱਡੀ ਦੀ ਕੰਡੀਸ਼ਨ ਸਹੀ ਦੱਸਣੀ ਚਾਹੀਦੀ ਆ, ਤਾਂ ਇੱਕ ਵਾਰੀ ਮਾੜਾ ਕਮੈਂਟ 'ਚ ਲਿਖ ਕੇ ਸਾਨੂੰ ਜ਼ਰੂਰ ਹੌਸਲਾ ਅਫਜ਼ਾਈ ਕਰਿਆ। ਸਿਰਫ ਚੱਲੀ ਹੀ ਆ ਗੱਡੀ ਇਹ 33,000 ਕਿਲੋਮੀਟਰ ਤੇ 1 ਲੱਖ ਰੁਪਏ ਦੀ, ਜੇ ਕੋਈ ਭਰਾ ਸਾਡਾ ਦੇਖਦਾ ਵੀਡੀਓ ਤਾਂ 1 ਲੱਖ ਰੁਪਏ ਦੀ ਗੱਡੀ ਸਾਡੇ ਕੋਲ ਲੈ ਜਾਓ, ਬਹੁਤ ਵਾਜਬ ਰੇਟ। ਇੰਡੀਗੋ ਬਹੁਤ ਬਜਟ ਦੀ, 90,000 ਰੁਪਏ ਦੀ ਇੰਡੀਗੋ ਤੁਹਾਨੂੰ ਦੇ ਦਾਂਗੇ। ਸਹੀ ਵਾਜਬ ਜਿਹੇ ਰੇਟ 'ਚ ਤੁਹਾਨੂੰ ਆਟੋਮੈਟਿਕ ਗੱਡੀ ਤੁਹਾਨੂੰ ਦੇ ਸਕਦੇ ਹਾਂ, ਪੰਜਾਬ ਨੰਬਰ ਦੇ ਵਿੱਚ ਪਾਸ ਹੋਈ ਹੋਈ, ਸਿਰਫ 1.25 ਲੱਖ ਰੁਪਏ ਦੀ ਗੱਡੀ। ਤੇ ਇਹ ਆ ਗਈ ਜੀ ਕਰੇਟਾ। ਤੁਹਾਨੂੰ ਪਹਿਲਾਂ ਇੱਕ ਕਰੇਟਾ ਦਿਖਾਈ ਆ, ਉਹ ਹੈਗੀ ਸੀਗੀ 18 ਮਾਡਲ। ਇਹ ਆ ਗਈ ਕਰੇਟਾ ਸਾਡੇ ਕੋਲੇ 2016 ਮਾਡਲ ਤੇ ਛੋਟੀ ਕੰਪੈਕਟ ਕਾਰ ਹੈ ਤੇ CNG ਵੀ ਲੱਗੀ ਆ। ਬਹੁਤ ਤੁਹਾਨੂੰ ਵਧੀਆ ਐਵਰੇਜ, 28 29 ਦੀ ਐਵਰੇਜ ਤੁਹਾਨੂੰ ਇਹ CNG ਤੇ ਦੇ ਸਕਦੀ ਆ। ਗੱਡੀ ਇਹ ਆ ਗਈ ਜੀ ਬਹੁਤ ਟੌਪ ਦੀ 2017 ਮਾਡਲ ਇਟੀਓਸ। ਸੰਗਰੂਰ ਬ੍ਰਾਂਚ ਸਾਡੀ ਇਹ ਜਿਹੀ ਹੈ, ਜਿੱਥੇ ਲਗਭਗ ਤੁਹਾਨੂੰ 30 ਤੋਂ 35 40 ਗੱਡੀਆਂ ਤੁਹਾਨੂੰ ਇਸ ਬ੍ਰਾਂਚ ਤੇ ਇਕੱਲੀਆਂ ਮਿਲ ਜਾਂਦੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ। 10 ਅਗਸਤ ਕਾਰ ਮੇਲਾ ਜਿਹੜਾ ਅਮਰਗੜ੍ਹ ਵਿਖੇ ਆਪਾਂ ਪਿਛਲੇ 10 ਮਹੀਨਿਆਂ ਤੋਂ ਲਾ ਰਹੇ ਹੈਗੇ ਤੇ ਤੁਹਾਡਾ ਬਹੁਤ ਵਧੀਆ ਪਿਆਰ, ਤੁਹਾਡਾ ਬਹੁਤ ਉਤਸ਼ਾਹ, ਹਰ ਵਾਰ ਮਤਲਬ ਇੰਨੀ ਗੈਦਰਿੰਗ ਵੱਧ ਰਹੀ ਆ। ਉਹਦੇ ਵਿੱਚ ਅਸੀਂ ਸਰਟੀਫਾਈਡ ਰਿਪੋਰਟ ਦਿੰਦੇ ਆ, ਜਿਹੜੀ ਗੱਲ ਮੇਨ ਹੈਗੀ। ਤੇ ਅਸੀਂ ਇਕੱਲੇ ਹੀ ਲਗਭਗ 200 300 ਗੱਡੀ ਉੱਥੇ ਅਵੇਲੇਬਲ ਕਰਦੇ ਆ ਤੁਹਾਡੇ ਵਾਸਤੇ, ਤੁਹਾਡੇ ਲੈਣ ਵਾਸਤੇ। ਔਰ ਰੇਟ ਲਗਭਗ ਕੁਝ ਗੱਡੀਆਂ ਦੇ ਸਾਡੇ ਕੋਲ ਲਗਭਗ 100 ਕੁ ਗੱਡੀ ਦੀ ਲਿਸਟ ਹੁੰਦੀ ਹੈ ਜਿਹਦੇ ਫਿਕਸ ਰੇਟ ਦੀਆਂ ਗੱਡੀਆਂ ਹੁੰਦੀਆਂ ਨੇ। ਜਿਹੜੇ ਲੋਕਾਂ ਨੂੰ ਨੈਗੋਸ਼ੀਏਬਲ ਕਰਨਾ ਔਖਾ ਲੱਗਦਾ, ਇਹ ਹੁੰਦਾ ਵੀ ਘੱਟ ਵੱਧ ਕਰਨਾ ਬਹੁਤ ਔਖਾ ਕੰਮ ਆ, ਤਾਂ ਅਸੀਂ ਫਿਕਸ ਰੇਟ ਤੇ ਗੱਡੀਆਂ ਦਿੰਦੇ ਹਾਂ ਤੇ ਲੱਕੀ ਡਰਾ ਦਿੰਦੇ ਹਾਂ। ਹੁਣ ਲੱਕੀ ਡਰਾ ਦਾ ਹਿੱਸਾ ਬਣਨ ਲਈ ਵੀ ਮੈਂ ਤੁਹਾਨੂੰ ਕਹਿੰਦਾ ਵੀ ਕਾਲ ਕਰਕੇ ਤੁਸੀਂ ਹੁਣ ਵੀ ਜਿਹੜੀ ਵੀਡੀਓ ਇਹ ਦੇਖ ਰਹੇ ਹੋ, ਨੀਚੇ ਦਿੱਤੇ ਤੇ ਜਿਹੜੇ ਨੰਬਰ ਨੇ ਉਹ ਤੇ ਕਾਲ ਕਰੋ ਤੇ ਲੱਕੀ ਡਰਾ ਦੇ ਲਈ ਆਪਦਾ ਨਾਮ ਨੋਮੀਨੇਟ ਕਰਕੇ ਉਹਨਾਂ ਤੋਂ ਰਸੀਦ ਲੈ ਲਓ ਆਪਣੀ ਸਾਡੀ ਅਮਰਗੜ੍ਹ ਬ੍ਰਾਂਚ ਤੋਂ। ਤੇ ਅੱਜ ਦਾ ਸਟਾਕ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ ਸੱਜੇ ਖੱਬੇ ਦੋਨੇ ਪਾਸੇ, ਲਵੀ ਘੁਮਾ ਕੇ ਦਿਖਾ ਦੇ। ਤੇ ਬਹੁਤ ਵਧੀਆ ਵਧੀਆ ਕਾਰਾਂ ਸਾਡੇ ਕੋਲੇ ਪਿੱਛੇ ਤੁਸੀਂ ਦੇਖ ਰਹੇ ਹੋ ਲਾਈਨ ਔਰ ਅੰਦਰ ਪੂਰਾ ਭਰਿਆ ਪਿਆ ਹੈਗਾ। ਲਗਭਗ ਤੁਹਾਨੂੰ ਸੰਗਰੂਰ ਬ੍ਰਾਂਚ ਸਾਡੀ ਇਹ ਜਿਹੀ ਹੈ ਜਿੱਥੇ ਲਗਭਗ ਤੁਹਾਨੂੰ 30 ਤੋਂ 35 40 ਗੱਡੀਆਂ ਤੁਹਾਨੂੰ ਇਸ ਬ੍ਰਾਂਚ ਤੇ ਇਕੱਲੀਆਂ ਮਿਲ ਜਾਂਦੀਆਂ ਨੇਗੀਆਂ। ਤੇ ਕੱਲੀ ਕੱਲੀ ਗੱਡੀ ਦੀ ਫੁੱਲ ਡਿਟੇਲ ਲੈਣ ਲਈ ਤੁਸੀਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਆਪਾਂ ਸਟਾਕ ਸ਼ੁਰੂ ਕਰਦੇ ਹਾਂ। ਲੋਨ ਫੈਸਿਲਿਟੀ ਜਿਹੜੀ ਗੱਡੀ ਤੇ ਨਹੀਂ ਹੈਗੀ ਉਹ ਤੁਹਾਨੂੰ ਦੱਸ ਦਾਂਗੇ, ਬਾਕੀ ਲਗਭਗ ਸਾਰੀ ਗੱਡੀਆਂ ਦੇ ਲੋਨ ਫੈਸਿਲਿਟੀ ਤੁਹਾਨੂੰ ਮਿਲ ਜੂਗੀ। ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ, ਨਾਨਕਿਆਣਾ ਚੌਂਕ ਦੇ ਨੇੜੇ ਆ ਤੇ ਓਲਡ ਸ਼ਹਿਨਾਈ ਪੈਲਸ ਦੇ ਬਿਲਕੁਲ ਸਾਹਮਣੇ ਸੰਗਰੂਰ ਵਿਖੇ ਤੁਹਾਨੂੰ ਆਉਣਾਗਾ। ਕਈ ਵਾਰ ਭੁਲੇਖਾ ਪੈ ਜਾਂਦਾ ਵੀ ਸੰਗਰੂਰ ਕਿੱਥੇ ਆ, ਤਾਂ ਸੰਗਰੂਰ ਆਪਣਾ ਨਾਨਕਿਆਣਾ ਚੌਂਕ ਦੇ ਨੇੜੇ ਸ਼ਿਵਮ ਕਲੋਨੀ ਦੇ ਸਾਹਮਣੇ ਗਲੀ ਨੰਬਰ। ਇਹ ਹੈਗੀ ਆ ਜੀ ਪੈਟਰੋਲ ਵਾਲੀ ਸਵਿਫਟ 2012 ਮਾਡਲ, ਬਹੁਤ ਸੋਹਣੀ ਗੱਡੀ ਆ, ਨਵੇਂ ਟਾਇਰ ਨੇ, ਲਗਭਗ ਓਰੀਜਨਲ ਪੇਂਟ ਦੀ ਕਾਰ ਆ। ਮਤਲਬ ਘੱਟ ਗੱਡੀਆਂ ਬਹੁਤ ਮਿਲਦੀਆਂ ਜਿਹੜੀਆਂ ਲਗਭਗ ਤੁਹਾਨੂੰ ਓਰੀਜਨਲ ਮਿਲਣਗੀਆਂ। ਤੇ ਪੰਜਾਬ ਨੰਬਰ ਹੈ, ਇਹ 5-9ਵੇਂ ਮਹੀਨੇ ਦੀ ਕਾਰ ਆ ਇਹ। ਦੇਖੋ ਤੁਸੀਂ, ਇੱਧਰਲੇ ਪਾਸੇ ਵੀ ਦੇਖ ਲਓ, ਸਿਰਫ ਇਹਦੇ 'ਚ ਆਹ ਫੈਂਡਰ ਪੇਂਟ ਲੱਗ ਰਿਹਾ ਜੀ, ਬਾਕੀ ਗੱਡੀ ਸਾਰੀ ਓਕੇ ਆ। ਤੇ ਜਿਹੜਾ ਗੱਡੀ ਦਾ ਰੇਟ ਹੈ 2,65,000 ਰੁਪਏ ਜੀ, ਪੈਟਰੋਲ। ਕੋਈ ਭਰਾ ਸਾਡਾ ਪੈਟਰੋਲ ਗੱਡੀ ਦਾ ਸ਼ੌਕੀਨ ਹੈਗਾ। ਸੇਮ ਤੁਹਾਡੇ ਸਾਹਮਣੇ 2011 ਮਾਡਲ ਗੱਡੀ ਖੜੀ ਆ ਸਵਿਫਟ, ਬਹੁਤ ਸੋਹਣੇ ਰੇਟ 'ਚ ਹੈ। 2 ਲੱਖ 15-20 ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਪਊਗੀ। ਹੈਗੀ ਇਹ ਵੀ ਓਰੀਜਨਲ ਪੇਂਟ 'ਚ ਆ, ਮਤਲਬ ਫਰੰਟ ਸ਼ੀਸ਼ਾ ਤੱਕ ਇਹ ਗੱਡੀ ਦਾ ਨਾਲ ਦਾ, ਇਹ ਵੀ ਪੈਟਰੋਲ ਦੀ ਹੈ। K series engine ਵਾਲੀਆਂ ਗੱਡੀਆਂ ਨੇ ਦੋਨੋਂ ਇਹ। ਤੇ ਇਹ ਵੀ ਗੱਡੀ ਤੁਸੀਂ ਇੱਕ ਵਾਰੀ ਥੋੜੀ ਜਿਹੀ ਦੇਖ ਲਓ, ਨਜ਼ਰ ਮਾਰ ਲਓ। ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ ਹੈ, ਇਸ ਕਰਕੇ ਅਸੀਂ ਤੁਹਾਨੂੰ ਜ਼ਿਆਦਾ ਡਿਟੇਲ 'ਚ ਨਹੀਂ ਦੱਸ ਪਾਉਂਦੇ, ਕਿਉਂਕਿ ਇਹ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਗੱਡੀਆਂ ਦਾ ਸਟਾਕ ਸਾਡੇ ਕੋਲ ਬਹੁਤ ਸੋਹਣਾ ਸੋਹਣਾ ਗੱਡੀਆਂ ਆਈਆਂ ਨੇ ਸਾਡੇ ਕੋਲੇ। ਤੇ ਇਹ ਗੱਡੀ ਆ ਗਈ ਜੀ ਕਰੇਟਾ, 2018 19 ਦੀ ਰਜਿਸਟਰਡ ਹੈ, 85,000 ਕਿਲੋਮੀਟਰ ਚੱਲੀ ਹੋਈ ਆ ਤੇ ਆਪਣਾ ਵੱਡੀ ਗ੍ਰਿਲ ਵਾਲੀ ਗੱਡੀ ਹੈ ਤੇ ਪੰਜਾਬ ਨੰਬਰ, ਪਹਿਲੇ ਨਾਂ ਦੀ ਕਾਰ ਹੈ। Push button start, SX optional model ਦੇ ਵਿੱਚ ਗੱਡੀ ਆ ਤੇ ਗੱਡੀ ਦਾ ਰੇਟ 8 ਲੱਖ ਤੇ 65,000 ਰੁਪਏ ਜੀ। 8.65 ਦੀ ਤੁਹਾਨੂੰ ਗੱਡੀ ਇਹ ਦੇ ਦਾਂਗੇ। ਬਹੁਤ ਵਧੀਆ ਕਾਰ ਆ, ਮਤਲਬ ਚਲਾਵਾ ਚਲੂਵਾ ਬਿਲਕੁਲ ਨਵਾਂ ਗੱਡੀ ਦਾ। ਇਹ ਤੀਜੇ ਨਾਂ ਦੀ ਸਾਡੇ ਕੋਲ 16 ਮਾਡਲ ਗੱਡੀ ਖੜੀ ਆ, 4,40,000 ਰੁਪਏ ਦੀ, ਸਵਿਫਟ PB 30 number ਦੀ ਕਾਰ ਆ। ਇਹ ਆ ਗਈ ਜੀ 2019 ਮਾਡਲ ਸਲੈਰੀਓ। ਸਾਡੀਆਂ ਭੈਣਾਂ ਜਾਂ ਸਾਡੇ ਭਰਾ, ਓਲਡ ਏਜਡ ਬੰਦੇ ਜਾਂ ਜਿਨ੍ਹਾਂ ਨੇ ਨਵੀਂ ਗੱਡੀ ਸਿੱਖੀ ਆ, ਉਹਨਾਂ ਵਾਸਤੇ ਬਹੁਤ ਵਧੀਆ ਕਾਰ ਆ ਇਹ ਆ। ਕਈ ਲੋਕ ਵੈਗਨਆਰ ਨਹੀਂ ਪਸੰਦ ਕਰਦੇ, ਪਰ ਇਹਦੀ ਸ਼ੇਪ ਬੜੀ ਸੋਹਣੀ ਆ, ਮਤਲਬ ਇਸ ਕਰਕੇ ਲੋਕ ਇਹਨੂੰ ਖੁੱਲੀ ਡੁੱਲੀ ਕਾਰ ਆ ਲੈਣਾ ਪਸੰਦ ਕਰਦੇ ਨੇ। ਦੇਖੋ, ਇਹ 'ਚ ਅਲੋਏ ਵੀਲ ਵਗੈਰਾ ਐਕਸਟਰਾ ਫਿਟਿੰਗ ਹੋਈ ਹੋਈ ਆ ਤੇ ਟਾਇਰ ਲਗਭਗ ਐ ਮੰਨੋ ਵੀ 100% ਵਾਂਗੂ ਹੀ ਨੇਗੇ। 19 ਮਾਡਲ ਗੱਡੀ ਆ ਤੇ 4,15,000 ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂ। ਇਹ ਆ ਗਈ ਜੀ 2019 ਮਾਡਲ ਤੁਹਾਡੇ ਵਾਸਤੇ K10 ਤੇ 3,25,000 ਰੁਪਏ ਦੀ, 3,25,000 ਰੁਪਏ ਦੀ ਇਹ K10 ਹੈਗੀ ਆ। ਤੁਸੀਂ ਗੱਡੀ ਦੇਖ ਲਓ, ਨੰਬਰ ਲਾ ਕੇ ਤੁਹਾਨੂੰ ਮਿਲ ਜਾਣੀ ਹੈ, NOC ਦੀ ਆਈ ਹੋਈ ਹੈ ਜੀ। ਬਹੁਤ ਪਿਆਰੀ ਸਾਡੇ ਕੋਲੇ 2012 ਮਾਡਲ i10 grand, ਮਤਲਬ ਜਿਹੇ ਜਿਹਾ ਟਾਈਮ ਚੱਲਦਾ ਉਹੋ ਜਿਹੀਆਂ ਗੱਡੀਆਂ ਸਾਡੇ ਕੋਲ। ਮਤਲਬ ਗੱਡੀ ਆ ਪੂਰੀ ਟੌਪ ਕਲਾਸ ਤੇ 50-60 ਹਜ਼ਾਰ ਕਿਲੋਮੀਟਰ ਹੀ ਚੱਲੀ ਹੋਈ ਆ, ਫਸਟ ਓਨਰ ਗੱਡੀ ਆ ਤੇ ਨਵੇਂ ਟਾਇਰ, ਕੋਈ ਕਮੀ ਪੇਸ਼ੀ ਨਹੀਂ, ਵਿੱਚੋਂ ਅੰਦਰੋਂ ਬਾਹਰੋਂ ਬਿਲਕੁਲ ਨਵੀਂ ਕਾਰ ਹੈ, ਨੰਬਰ ਪੰਜਾਬ ਹੈ ਤੇ ਗੱਡੀ ਦਾ ਰੇਟ ਹੈ 2.25 ਲੱਖ ਰੁਪਏ ਜੀ, ਓਨਲੀ 2.25 ਲੱਖ ਰੁਪਏ ਦੀ। ਬਹੁਤ ਸੋਹਣੀ ਗੱਡੀ, ਪੂਰੀ ਟੌਪ ਦੀ ਕਾਰ ਆ, ਮਤਲਬ ਥੋੜੇ ਜਿਹੇ ਬਜਟ ਦੇ ਵਿੱਚ ਬਹੁਤ ਸੋਹਣੀ ਗੱਡੀ ਤੁਹਾਨੂੰ ਦੇ ਸਕਦੇ ਹਾਂ ਜੀ। ਆਹ ਦੇਖੋ ਹੁਣ ਇਹ 'ਚ ਤੁਸੀਂ, ਇਹ ਥੋੜੀ ਜਿਹੀ ਲਿਬੜੀ ਹੋਈ ਆ ਗੱਡੀ, ਹੁਣੀ ਆਈ ਆ ਸਾਡੇ ਕੋਲ, 2012 ਮਾਡਲ ਕਾਰ ਹੈ ਤੇ ਡੀਜ਼ਲ ਹੈ, ਫਸਟ ਓਨਰ ਗੱਡੀ ਹੈ। ਇਹ ਵੀ ਮੈਗਨਾ ਮਾਡਲ ਦੇ ਵਿੱਚ ਹੈ। ਅਲਾਏ ਟਾਇਰ ਬਿਲਕੁਲ ਓਕੇ ਨੇਗੇ ਤੇ ਟਾਇਰ 50% ਹੀ ਨੇ, ਮਤਲਬ ਅਲਾਏ ਵਗੈਰਾ ਓਕੇ ਨੇ। ਗੱਡੀ ਦਾ ਰੇਟ ਆ ਜਿਹੜਾ ਉਹ ਬਹੁਤ ਜਾਇਜ਼ ਆ, ਸਿਰਫ 2,55,000 ਰੁਪਏ ਦੀ ਤੁਹਾਨੂੰ ਇਹ 12 ਮਾਡਲ ਗੱਡੀ ਦੇ ਦਾਂਗੇ ਔਰ 2 ਤੋਂ 2.25 ਦੇ ਵਿੱਚ ਇਹ ਗੱਡੀ ਤੇ ਤੁਹਾਨੂੰ ਲੋਨ ਵੀ ਮਿਲ ਸਕਦਾ।
ਲਓ ਜੀ, ਅਗਲੀ ਗੱਡੀ ਬਾਹਲੀ ਸਪੈਸ਼ਲ ਕਾਰ ਹੈ ਤੇ ਡਿਜ਼ਾਇਰ ਹੈ ਇਹ, ZDI ਆ, 2014 ਮਾਡਲ ਆ ਔਰ 12ਵੇਂ ਮਹੀਨੇ ਦੀ ਕਾਰ ਆ ਇਹ, 14 ਦੇ ਵੀ। ਗੱਡੀ ਆ ਟੋਟਲ ਓਰੀਜਨਲ ਪੇਂਟ ਚ, ਅਲਾਏ ਵਗੈਰਾ ਸਾਰਾ ਕੁਝ ਓਕੇ ਨੇ ਗੱਡੀ ਦੇ, ਕੰਪਨੀ ਦੇ ਨੇ, auto climate AC, air bag, steering control, ਸਾਰਾ ਕੁਝ ਤੁਹਾਨੂੰ ਗੱਡੀ ਦੇ ਵਿੱਚ ਮਿਲੂਗਾ। ਨੰਬਰ ਪੰਜਾਬ ਮਿਲੂਗਾ, ਦੇਖੋ ਤੁਸੀਂ। ਤੇ ਗੱਡੀ ਦਾ ਰੇਟ ਹੈ ਜੀ 4,25,000 ਰੁਪਏ ਜੀ। ਮਤਲਬ ਰੇਟ ਵੀ ਐ ਮੰਨੋ ਵੀ 14 ਨਹੀਂ, 15 ਹੀ ਮੰਨ ਲਓ ਤੁਸੀਂ, 15 ਦੀ ਰਜਿਸਟਰਡ ਆ ਜਦੋਂ। 15/16, ਮਤਲਬ 15 ਤੇ ਰਜਿਸਟਰਡ 16, ਸਵਿਫਟ ਸਿਲਵਰ ਰੰਗ ਦੀ ਗੱਡੀ ਆ, ਦਿੱਲੀ ਨੰਬਰ ਹੈ, NOC ਤੁਹਾਨੂੰ ਨਾਲ ਦੇ ਦਾਂਗੇ। ਤੇ ਗੱਡੀ ਦਾ ਬਜਟ ਕਿੰਨਾ ਸੀ ਇਹਦਾ? 3,80,000 ਰੁਪਏ ਦੀ, ਬਹੁਤ ਵਾਜਬ ਰੇਟ 'ਚ ਆ, ਬਹੁਤ ਵਾਜਬ ਰੇਟ 'ਚ 3,80,000 ਰੁਪਏ ਤੁਹਾਨੂੰ ਗੱਡੀ ਦੇ ਦਾਂਗੇ। ਇਹ ਆ ਗਈ ਜੀ ਡਿਜ਼ਾਇਰ, PB 19 number ਦੀ ਗੱਡੀ ਆ, ਅਲਾਏ ਵਗੈਰਾ ਪਏ ਹੋਏ ਨੇ, VDI ਆ। ਹਾਂ, 2013 ਮਾਡਲ ਗੱਡੀ ਹੈ ਜੀ, 3.5 ਲੱਖ ਰੁਪਏ ਦੀ ਰੇਂਜ ਦੇ ਵਿੱਚ ਆ, ਪੰਜਾਬ ਨੰਬਰ ਗੱਡੀ ਆ। ਜ਼ਿਆਦਾ ਡਿਟੇਲ ਲੈਣੀ ਹੈ ਤਾਂ ਤੁਸੀਂ ਨੀਚੇ ਦਿੱਤੇ ਨੰਬਰ ਤੇ ਕਾਲ ਕਰੋ। 2019 ਮਾਡਲ K10 ਆ ਗਈ ਜੀ, ਅਲਾਏ ਪਏ ਹੋਏ ਨੇ, 80% ਟਾਇਰ ਨੇ, 80% ਟਾਇਰ ਨੇ ਤੇ ਗੱਡੀਆਂ ਲਾਉਣ ਨੂੰ ਵੀ ਸਾਡੇ ਕੋਲ ਜਗ੍ਹਾ ਨਹੀਂ, ਇੰਨੀ ਇੰਨੀ ਜ਼ਿਆਦਾ ਸਟਾਕ ਖੜਾ ਇਸ ਟਾਈਮ। VXI ਆ, PB 13 number ਦੀ ਆ, 3,40,000 ਰੁਪਏ ਤੁਹਾਨੂੰ ਗੱਡੀ ਇਹ ਦੇ ਦਿਆਂਗੇ। ਆਜੋ ਹੁਣ ਤੁਹਾਨੂੰ ਅੰਦਰਲਾ ਸਟਾਕ ਦਿਖਾਉਂਦੇ ਹਾਂ। ਗੱਡੀ ਇਹ ਆ ਗਈ ਜੀ ਬਹੁਤ ਟੌਪ ਦੀ 2017 ਮਾਡਲ ਇਟੀਓਸ, ਬਹੁਤ ਘੱਟ ਮਾਰਕੀਟ 'ਚ ਮਿਲਦੀ ਆ, ਪਹਿਲੇ ਨਾਂ ਦੀ ਕਾਰ ਤੁਹਾਨੂੰ ਦਵਾਂਗੇ। ਟਾਇਰ ਹੈਗੇ ਨੇ ਤਕਰੀਬਨ 100% ਹੀ ਪਏ ਨੇ, ਬਿਲਕੁਲ ਨਵੇਂ ਵਾਂਗੂ ਹੀ ਲੱਗ ਰਹੇ ਨੇ ਤੇ ਲੋਕਲ ਪੰਜਾਬ ਦਾ ਨੰਬਰ ਆ। ਦੇਖੋ ਤੁਸੀਂ, ਕੰਡੀਸ਼ਨ ਵਾਈਜ਼ ਪੂਰੀ ਨਵੀਂ ਕਾਰ ਆ, ਬਹੁਤ ਸੋਹਣੀ ਗੱਡੀ ਆ। ਇੱਕ ਇੱਕ ਜਾਂ ਦੋ ਪੀਸ ਗੱਡੀ ਚੋਂ ਪੇਂਟ ਮੰਨ ਕੇ ਆ ਜਾਓ। ਇੰਟੀਰੀਅਰ ਤੁਸੀਂ ਦੇਖ ਲਓ, ਇੰਟੀਰੀਅਰ ਵੀ ਬਹੁਤ ਵਧੀਆ, ਮਤਲਬ ਪੂਰਾ ਐਂਡਰਾਇਡ ਸਿਸਟਮ ਵਗੈਰਾ ਲੱਗਿਆ ਹੈ, ਕਰੀਮ ਕਲਰ ਇੰਟੀਰੀਅਰ ਦੇ ਵਿੱਚ ਹੈ ਤੇ ਏਅਰ ਬੈਗ ਦੋ ਆ ਗਏ ਇਹਦੇ 'ਚ ਤੇ ਇੰਜਨ ਗੇਅਰ ਦੀ ਪੂਰੀ ਵਧੀਆ। ਤੇ ਗੱਡੀ ਦਾ ਜਿਹੜਾ ਰੇਟ ਆ ਉਹ 5.25 ਲੱਖ ਰੁਪਈਆ ਜੀ, ਪਹਿਲੇ ਨਾਂ ਦੀ ਕਾਰ। ਇਹ ਆ ਗਈ ਜੀ i10 grand, 3,80,000 ਰੁਪਏ ਦੀ ਤੁਹਾਨੂੰ ਮਿਲ ਜੂਗੀ ਜੀ ਵਿਦ CNG, petrol CNG। ਕੋਈ ਲੈਣ ਦਾ ਸ਼ੌਕੀਨ ਆ, ਦੇਖੋ ਅਲਾਏ ਵਗੈਰਾ ਇਹਦੇ ਵੀ ਬਹੁਤ ਸੋਹਣੇ ਪਏ ਹੋਏ ਨੇ ਤੇ ਛੋਟੀ ਕੰਪੈਕਟ ਕਾਰ ਹੈ ਤੇ CNG ਵੀ ਲੱਗੀ ਆ। ਬਹੁਤ ਤੁਹਾਨੂੰ ਵਧੀਆ ਐਵਰੇਜ, 28 29 ਦੀ ਐਵਰੇਜ ਤੁਹਾਨੂੰ ਇਹ CNG ਤੇ ਦੇ ਸਕਦੀ ਆ ਤੇ ਇਹ ਲੈ ਲਿਓ। ਆ ਆ ਗਈ ਜੀ ਸਾਡੇ ਕੋਲੇ 2015 ਦੀ ਰਜਿਸਟਰਡ 14 ਮਾਡਲ ਗੱਡੀ ਡਸਟਰ, 3.5 ਲੱਖ ਰੁਪਏ ਤੁਹਾਨੂੰ ਗੱਡੀ ਮਿਲ ਜੂ, ਲਗਭਗ ਓਰੀਜਨਲ ਪੇਂਟ 'ਚ ਹੀ ਆ, ਬਹੁਤ ਵਧੀਆ ਕਾਰ ਹੈ। ਤੇ ਇਹ ਆ ਗਈ ਜੀ ਕਰੇਟਾ। ਤੁਹਾਨੂੰ ਪਹਿਲਾਂ ਇੱਕ ਕਰੇਟਾ ਦਿਖਾਈ ਆ, ਉਹ ਹੈਗੀ ਸੀਗੀ 18 ਮਾਡਲ। ਇਹ ਆ ਗਈ ਕਰੇਟਾ ਸਾਡੇ ਕੋਲੇ 2016 ਮਾਡਲ ਤੇ 5.5 ਲੱਖ ਰੁਪਏ ਦੀ ਗੱਡੀ ਆ ਇਹ ਤੇ UP number 'ਚ ਆ, ਟੌਪ ਐਂਡ ਮਾਡਲ ਆ, ਪ੍ਰੋਜੈਕਟਰ ਲਾਈਟਾਂ ਵਾਲੀ ਆ, ਕੰਪਨੀ ਵੀ ਅਲਾਏ ਵੀਲ ਨੇਗੇ ਜੀ ਇਹਦੇ। ਲਓ ਜੀ, ਬਹੁਤ ਵਧੀਆ, ਬਹੁਤ ਕਿਫਾਇਤੀ ਰੇਟ ਦੇ ਵਿੱਚ 6 ਲੱਖ ਰੁਪਏ ਤੁਹਾਨੂੰ ਬਰੀਜ਼ਾ 18 ਮਾਡਲ ਦੇਵਾਂਗੇ। ਅਲਾਏ ਪਏ ਹੋਏ ਨੇ ਤੇ ਸਾਹਮਣੇ ਫੌਗ ਲੈਂਪ ਵਗੈਰਾ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਲੱਗੇ ਨੇ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ, ਸਿਰਫ 6 ਲੱਖ ਰੁਪਏ ਦੀ NOC ਦੇ ਨਾਲ।
ਤੇ 18 ਮਾਡਲ। ਇਹ 2019 ਮਾਡਲ ਹੋਂਡਾ ਸਿਟੀ ਆ ਗਈ ਜੀ, 5,75,000 ਰੁਪਏ ਦੀ, ਨਿਊ ਸ਼ੇਪ ਚ ਆ ਗਈ ਹੈ, ਮਤਲਬ ਨਿਊ ਸ਼ੇਪ ਚ ਆ, ਅੱਗੇ ਲਾਈਟਾਂ ਦਾ ਹੁੰਦਾਗਾ। ਵਿਦ NOC ਤੁਹਾਨੂੰ ਗੱਡੀ ਇਹ ਮਿਲੂਗੀ ਜੀ। ਤੇ ਅਗਲੀ ਗੱਡੀ ਆ ਦੇਖੋ, ਇਹ ਪੰਜਾਬ ਨੰਬਰ 0032 ਨੰਬਰ ਦੀ ਬਾਈ ਜੀ, ਲੋਕਲ ਨੰਬਰ ਔਰ ਡਬਲ ਡਿਜਿਟ ਨੰਬਰ। ਦੇਖੋ, ਬਹੁਤ ਵਧੀਆ ਗੱਡੀ ਹੈ, 1,33,000 ਕਿਲੋਮੀਟਰ ਚੱਲੀ ਹੋਈ ਹੈ, 17 ਮਾਡਲ ਆ, 18 ਦੀ ਰਜਿਸਟਰਡ ਆ ਗੱਡੀ ਇਹ। ਤੇ VMT model ਦੇ ਵਿੱਚ ਆ ਤੇ ਫਰੰਟ ਸ਼ੀਸ਼ਾ ਤੱਕ ਨਾਲ ਦਾ, ਵਧੀਆ ਕਾਰ ਹੈ ਤੇ ਗੱਡੀ ਦਾ ਰੇਟ ਹੈਗਾ 5,85,000 ਰੁਪਏ, ਮਤਲਬ ਬਹੁਤ ਜਾਇਜ਼ ਰੇਟ ਦੀ ਆ। ਆ ਜਾਓ, ਦੇਖੋ ਇਹ ਵੀ ਨਵੀਂ ਲਾਈਟ ਦੇ ਵਿੱਚ ਹੈਗੀ, ਵਧੀਆ ਕਾਰ ਆ। ਇਹ ਆ ਗਈ ਜੀ ਆਟੋਮੈਟਿਕ ਦੇ ਵਿੱਚ ਹੋਂਡਾ ਸਾਡੇ ਕੋਲ ਖੜੀ ਹੈ, ਬਹੁਤ ਸਹੀ ਵਾਜਬ ਜਿਹੇ ਰੇਟ 'ਚ ਤੁਹਾਨੂੰ ਆਟੋਮੈਟਿਕ ਗੱਡੀ ਤੁਹਾਨੂੰ ਦੇ ਸਕਦੇ ਆ। ਪੰਜਾਬ ਨੰਬਰ ਦੇ ਵਿੱਚ ਪਾਸ ਹੋਈ ਹੋਈ, ਸਿਰਫ 1.25 ਲੱਖ ਰੁਪਏ ਦੀ ਗੱਡੀ, 1.25 ਲੱਖ ਰੁਪਏ ਦੀ, ਮਤਲਬ ਬਹੁਤ ਵਾਜਬ ਰੇਟ ਆ। ਆਟੋਮੈਟਿਕ ਗੱਡੀ ਲੈਣ ਦੇ ਸ਼ੌਕੀਨ ਹੋ ਤਾਂ ਲੈ ਜਿਓ। ਇੰਡੀਗੋ ਬਹੁਤ ਬਜਟ ਦੀ, 90,000 ਰੁਪਏ ਦੀ ਇੰਡੀਗੋ ਤੁਹਾਨੂੰ ਦੇ ਦਾਂਗੇ, 2010 model, all original paint, all original paint ਦੀ 2010 ਮਾਡਲ ਇੰਡੀਗੋ ਲੈ ਜਿਓ। ਇੰਜਨ ਉਂਜਨ ਹੈਗਾ ਗੱਡੀ ਦਾ ਪੂਰਾ ਘੈਂਟ, ਸੈਕੰਡ ਓਨਰ। ਇਹ ਆ ਗਈ ਜੀ 12 ਮਾਡਲ ਡਿਜ਼ਾਇਰ, ਤੇ ਕਿੰਨੇ ਦੀ ਸੀ? 275। ਹਾਂ, 12 ਮਾਡਲ ਡਿਜ਼ਾਇਰ ਜੀ, ਆਲ ਓਰੀਜਨਲ, ਆਲ ਓਰੀਜਨਲ, ਮਤਲਬ ਆਲ ਓਰੀਜਨਲ ਤਾਂ ਆਲ ਓਰੀਜਨਲ। 2,55,000 ਰੁਪਏ ਦੀ ਗੱਡੀ ਤੁਹਾਨੂੰ ਇਹ NOC ਦੇ ਨਾਲ ਦੇ ਦਾਂਗੇ। ਇਹ ਆ ਗਈ ਜੀ ਹੋਂਡਾ ਅਮੇਜ਼, ਇਹ 2,75,000 ਰੁਪਏ ਦੀ ਗੱਡੀ ਤੁਹਾਨੂੰ ਦੇ ਦਿਆਂਗੇ ਜੀ। ਤੇ ਨੰਬਰ ਦੇਖੋ ਪੰਜਾਬ ਦਾ, ਵਧੀਆ ਕਾਰ ਆ ਪੂਰੀ, ਪੈਟਰੋਲ ਪਲੱਸ CNG ਆ। ਇਹ ਆ ਗਿਆ ਜੀ ਮਹਿੰਦਰਾ ਦਾ ਝੋਟਾ, ਮਤਲਬ ਸਾਰੀ ਗੱਡੀਆਂ ਦੇ ਰਿਕਾਰਡ ਤੋੜਨ ਵਾਲੀ ਗੱਡੀ ਆ ਇਹ। ਸਕਾਰਪੀਓ S11 model ਦੇ ਵਿੱਚ ਆ, 19 ਮਾਡਲ ਹੈ ਤੇ 12 ਲੱਖ ਰੁਪਏ ਤੁਹਾਨੂੰ ਗੱਡੀ ਇਹ ਦੇ ਦਾਂਗੇ ਜੀ। ਬਹੁਤ ਵਧੀਆ ਕਾਰ ਹੈ, ਸਿਰਫ ਚੱਲੀ ਹੀ ਆ ਗੱਡੀ ਇਹ 33,000 ਕਿਲੋਮੀਟਰ, ਤੁਸੀਂ ਦੇਖ ਸਕਦੇ ਹੋ ਸਾਈਡਾਂ ਤੋਂ, ਤੇ ਪੂਰੀ ਸੋਹਣੀ ਕਾਰ ਹੈ। ਮੰਨ ਕੇ ਆ ਜਾਓ ਵੀ ਇੱਕ ਦੋ ਪੀਸ ਪੇਂਟ ਹੈਗੇ ਨੇ ਥੋੜਾ ਜਿਹਾ, ਮਤਲਬ ਜਿਵੇਂ ਦਿੱਲੀ ਨੰਬਰ ਆ, ਉਹਦੇ ਕਰਕੇ ਝਰੀਟ ਝਰੂਟ ਕੁਛ ਨਾ ਕੁਛ ਮਾੜਾ ਮੋਟਾ ਲੱਗ ਜਾਂਦਾ ਹੁੰਦਾ, ਬਟ ਕੋਈ ਮੇਜਰ ਐਕਸੀਡੈਂਟ ਨਹੀਂ, ਗੱਡੀ ਚਲਾਈ ਚੱਲੀ ਦੀ ਇੰਨੀ ਦੀ ਗਾਰੰਟੀ ਆ, ਨਾਲ ਦੇ ਟਾਇਰ ਨੇ ਗੱਡੀ ਨੂੰ ਤੇ ਬਹੁਤ ਸੋਹਣੀ ਕਾਰ ਹੈ। ਪੈਟਰੋਲ ਪਲੱਸ CNG ਸਾਡੇ ਕੋਲ ਆ ਗਈ ਜੀ ਇਹ ਡਿਜ਼ਾਇਰ, ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਲੇਕਿਨ ਘੇਰਾ ਪੇਂਟ ਹੈ। ਕਲੀਅਰ ਗੱਲ ਆ, ਅਸੀਂ ਕਲੀਅਰ ਗੱਲ ਕਰਕੇ ਖੁਸ਼। ਜੇ ਸਾਡੀ ਇਸ ਗੱਲ ਤੋਂ ਤੁਸੀਂ ਸਹਿਮਤ ਹੋ ਵੀ ਗੱਡੀ ਦੀ ਕੰਡੀਸ਼ਨ ਸਹੀ ਦੱਸਣੀ ਚਾਹੀਦੀ ਆ, ਤਾਂ ਇੱਕ ਵਾਰੀ ਮਾੜਾ ਕਮੈਂਟ 'ਚ ਲਿਖ ਕੇ ਸਾਨੂੰ ਜ਼ਰੂਰ ਹੌਸਲਾ ਅਫਜ਼ਾਈ ਕਰਿਆ ਕਰੋ ਵੀ ਅਸੀਂ ਸਹੀ ਰਿਪੋਰਟ ਦਿੰਦੇ ਆ। ਮਤਲਬ ਸਾਈਡਾਂ ਪੇਂਟ ਦਾ ਸਾਈਡਾਂ ਪੇਂਟ ਆ, ਕਹਿਣ 'ਚ ਕੋਈ ਇਤਰਾਜ਼ ਨਹੀਂ ਸਾਨੂੰ। ਤੇ ਅਲਾਏ ਵਗੈਰਾ ਪਏ ਨੇ, ZXI model ਦੇ ਵਿੱਚ ਹੈ, 2,65,000 ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂਗੀ, ਪੈਟਰੋਲ ਪਲੱਸ CNG ਵਾਲੀ। CNG ਤੇ ਕੋਈ ਚਲਾਉਣ ਵਾਲਾ ਭਰਾ ਸਾਡਾ। ਇਹ 2010 ਮਾਡਲ ਐਲਟੋ ਹੈ ਜੀ, LXI, ਤੇ 1.5 ਲੱਖ ਰੁਪਈਆ ਨੰਬਰ ਲਾ ਕੇ ਤੁਹਾਨੂੰ ਗੱਡੀ ਇਹ ਮਿਲ ਜੂਗੀ। ਭਰਾ ਸਾਡਾ ਕੋਈ ਦੇਖਦਾ ਤਾਂ ਘੱਟ ਬਜਟ ਦੀਆਂ ਕਾਰਾਂ ਹੁਣ ਤੁਹਾਨੂੰ ਦਿਖਾਵਾਂਗੇ ਸਾਰੀਆਂ। ਇਹ ਆ ਗਈ ਜੀ K10 2010 model ਤੇ 1,85,000 ਰੁਪਈਆ ਡਿਮਾਂਡ ਆ ਔਰ ਫਸਟ ਓਨਰ ਗੱਡੀ ਆ। ਮੇਨ ਗੱਲ ਇਹ ਫਸਟ ਓਨਰ। ਕਈ ਭਰਾ ਸਾਡੇ ਕਮੈਂਟ ਕਰਕੇ ਕਹਿੰਦੇ ਤੁਹਾਡਾ ਰੇਟ ਬਹੁਤ ਹਾਈ ਹੈ, ਪਰ ਤੁਸੀਂ ਕੁਆਲਿਟੀ ਵੀ ਦੇਖਿਆ ਕਰੋ ਯਾਰ ਆ ਕੇ, ਕੁਆਲਿਟੀ ਵੀ ਟੌਪ ਦੀ ਆ ਗੱਡੀ ਦੀ। ਗੱਡੀ ਅਲਾਏ ਅਲੂਏ ਪਏ ਨੇ, ਦੇਖੋ ਸਾਰਾ ਕੁਝ ਓਕੇ। 2014 ਮਾਡਲ ਸਾਡੇ ਕੋਲ K10 ਆ ਗਈ ਜੀ, 2,35,000 ਰੁਪਏ ਦੀ, ਇੱਕ ਅੱਧਾ ਪੀਸ ਕੋਈ ਪੇਂਟ ਹੋ ਸਕਦਾ, ਸੋਹਣੀ ਕਾਰ ਆ ਪੂਰੀ। ਮਤਲਬ ਇਹ ਆ ਗਈ ਜੀ ਬੀਟ 2011, ਬੀਟ ਆ ਗਈ ਜੀ 2011 ਮਾਡਲ, 1 ਲੱਖ ਰੁਪਏ ਦੀ ਤੁਹਾਨੂੰ ਬੀਟ ਦਵਾਂਗੇ ਜੀ। ਇਹ ਦੇਖੋ, 2011 ਮਾਡਲ, ਵਧੀਆ ਕਾਰ ਹੈ। ਇੰਜਨ ਠੀਕ ਆ ਗੱਡੀ ਦਾ? ਪਤਾ ਨਹੀਂ। ਤੇ 1 ਲੱਖ ਰੁਪਏ ਦੀ, ਜੇ ਕੋਈ ਭਰਾ ਸਾਡਾ ਦੇਖਦਾ ਵੀਡੀਓ ਦਾ, 1 ਲੱਖ ਰੁਪਏ ਦੀ ਗੱਡੀ ਸਾਡੇ ਕੋਲ ਲੈ ਜਾਓ, ਬਹੁਤ ਵਾਜਬ ਰੇਟ। ਕਿਹੜਾ ਮਾਡਲ ਹੈ ਇਹ? ਗੱਡੀ ਹੈਗੀ ਆ 10 ਮਾਡਲ। ਤੇ ਜੇ ਸਾਡਾ ਕੋਈ ਭਰਾ ਕੋਈ ਸਿੱਖਣ ਸੁੱਖਣ ਵਾਲਾ ਜਾਂ ਐਸੇ ਕੰਮ ਨੂੰ ਲੈਣਾ ਚਾਹੁੰਦਾ ਤਾਂ ਮਤਲਬ ਗੱਡੀ ਓਕੇ ਹੈ ਜੀ, ਲੇਕਿਨ ਇਹਦੀ ਐਨਓਸੀ ਨਹੀਂ ਹੈਗੀ। ਪੈਸੇ ਇਹਦੇ ਤੁਹਾਨੂੰ ਫੋਨ ਤੇ ਦੱਸਾਂਗੇ, ਤੁਸੀਂ ਕਾਲ ਕਰ ਲਿਓ। ਤੇ ਇਹ ਆ ਗਈ ਜੀ ਆਪਣੀ 2011 ਮਾਡਲ ਰਿਟਜ਼, ਪੈਟਰੋਲ ਪਲੱਸ CNG Ritz ਆ ਗਈ ਸਾਡੇ ਕੋਲੇ। ਬਹੁਤ ਵਧੀਆ ਕਾਰ ਹੈ ਤੇ 1,80,000 ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ, ਵਧੀਆ ਕਾਰ ਹੈ। ਤੇ ਆ ਵੀ ਸਾਡੇ ਕੋਲੇ, ਜੇ ਕੋਈ ਭਰਾ ਸਾਡਾ ਹਰਿਆਣੇ ਚੋਂ ਦੇਖਦਾ, ਪਰਮਿਟ ਵਾਲੀ ਈਓਨ ਆ, ਸਾਡੇ ਕੋਲ ਬਹੁਤ ਦੇਰ ਦੀ ਖੜੀ ਆ। ਜੇ ਕੋਈ ਲੈਣਾ ਚਾਹੁੰਦਾ ਤਾਂ ਇਹਨੂੰ ਲੈ ਕੇ ਜਾ ਸਕਦਾ ਗਾ, ਇਹਦੇ ਕਾਗਜ਼ ਪੂਰੇ ਕਰ ਲਿਓ। ਪਰਮਿਟ ਵਾਲੀ ਗੱਡੀ ਆ, ਓਲਾ ਊਬਰ 'ਚ ਤੁਹਾਡੀ ਆਰਾਮ ਨਾਲ ਚੱਲ ਸਕਦੀ ਆ, ਵਿਦ CNG, company CNG ਵਾਲੀ ਗੱਡੀ ਆ ਤੇ 1.25 ਲੱਖ ਰੁਪਏ ਦੀ ਤੁਹਾਨੂੰ ਦੇ ਦੇ। ਇਹ ਸੀ ਜੀ ਸਾਡਾ ਸੰਗਰੂਰ ਬ੍ਰਾਂਚ ਦਾ ਸਟਾਕ। ਇੱਥੇ ਤੁਹਾਨੂੰ ਇੰਦਰਪਾਲ, ਰਣਜੀਤ, ਲਵੀ ਤੇ ਹੈਪੀ ਮਿਲਣਗੇ ਜਦੋਂ ਮਰਜ਼ੀ ਤੁਸੀਂ ਆਓਗੇ। ਤੇ ਇੱਥੇ ਇਹ ਦਫ਼ਤਰ ਨੂੰ ਉਹ ਚਲਾਉਂਦੇ ਨੇ। ਕਈ ਵਾਰ ਤੁਸੀਂ ਮੈਨੂੰ ਪੁੱਛਣ ਲੱਗ ਜਾਂਦੇ, ਮੇਰਾ ਕੁਝ ਨਹੀਂ ਪਤਾ ਲੱਗਦਾ ਮੈਂ ਕਦੋਂ ਕਿੱਧਰ ਕਦੋਂ ਕਿੱਧਰ ਜਾਂਦਾ। ਤੇ ਲੋਨ ਫੈਸਿਲਿਟੀ ਤੁਹਾਨੂੰ ਹਰ ਗੱਡੀ ਦੇ ਉੱਤੇ ਮਿਲ ਜੂਗੀ। ਤੇ ਕੋਈ ਵੀ ਗੱਡੀ ਪਸੰਦ ਆਉਂਦੀ ਆ, ਕੋਈ ਵੀ ਗੱਡੀ ਬਾਰੇ ਤੁਹਾਨੂੰ ਕੋਈ ਦਿਮਾਗ 'ਚ ਧੜਕੂ ਹੈਗਾ ਤਾਂ ਤੁਸੀਂ ਇੱਕ ਵਾਰੀ ਕਾਲ ਕਰ ਲਿਓ। ਸਾਡੇ ਸਟਾਫ ਦੇ ਵਿੱਚੋਂ ਕੋਈ ਵੀ ਬੰਦਾ ਤੁਹਾਨੂੰ ਗਲਤ ਗਾਈਡ ਕਰਕੇ ਤੁਹਾਨੂੰ ਇਸ ਦਫ਼ਤਰ ਦੇ ਵਿੱਚ ਨਹੀਂ ਬੁਲਾਊਗਾ। ਤੇ 10 ਅਗਸਤ ਕਾਰ ਮੇਲਾ ਜ਼ਰੂਰ ਯਾਦ ਰੱਖਿਓ। ਮੈਂ ਇਸ ਤਰ੍ਹਾਂ ਦੀਆਂ ਵੀਡੀਓ, ਬਹੁਤ ਵਧੀਆ ਵਧੀਆ ਵੀਡੀਓ ਅਸੀਂ ਸਟਾਕ ਦੀਆਂ ਪਾਉਂਦੇ ਰਹਿੰਦੇ ਹਾਂ। ਕੱਲੀ ਕੱਲੀ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਆ ਕਰੋ ਤੇ ਕਿਉਂਕਿ ਸਰਟੀਫਾਈਡ ਰਿਪੋਰਟ ਨਾਲ ਅਸੀਂ ਗੱਲ ਕਰਦੇ ਹਾਂ ਤੁਹਾਡੇ ਨਾਲ ਤੇ ਫਾਈਨਾਂਸ ਫੈਸਿਲਿਟੀ ਤੁਹਾਨੂੰ ਦਿੰਨੀ ਆ ਨਾਲ। ਆ ਜਿਓ ਸੰਗਰੂਰ ਵਿਖੇ, ਪੈਸੇ ਕਮਾਉਂਦੇ ਰਹੋ ਤੇ ਗੱਡੀਆਂ ਲੈਂਦੇ ਰਹੋ, ਬਸ ਇਹੀ ਦੁਆ ਸਾਡੀ। ਓਕੇ ਜੀ, ਸਤਿ ਸ਼੍ਰੀ ਅਕਾਲ।